ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਹਜ਼ਾਰ ਰੁਪਏ ਦੇ ਵਿੱਚ ਛੇ ਪੀਸ ਵੀ ਹੈ, ਚਾਰ ਪੀਸ ਵੀ ਹੈ। ਪਲੱਸ ਇੱਕ ਤੁਹਾਨੂੰ ਪਹਿਲਾਂ ਦੱਸ ਦਈਏ ਵੀ ਜਿੰਨੇ ਵੀ ਮੇਰੇ ਭਰਾ ਵੀਡੀਓ ਦੇਖ ਰਹੇ ਨੇ, ਵੀਡੀਓ ਦੇਖ ਕੇ ਆਉਣਗੇ ਬਾਈ, ਸ਼ੇਅਰ ਕਰ ਦਿਓ ਦੱਬ ਕੇ।
ਹੂੰ
ਰੋਟੀ ਪਾਣੀ, ਚਾਹ ਪਾਣੀ, ਲੰਗਰ ਦਾ ਜਮਾ ਪੂਰਾ ਫੁੱਲ ਪ੍ਰਬੰਧ। ਜਿੰਨੇ ਵੀ ਬੰਦੇ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ, ਆਹ ਟੀ-ਸ਼ਰਟਾਂ ਜਮਾ ਫ੍ਰੀ ਆ ਬਾਈ,
ਟੀ ਸ਼ਰਟਾਂ ਬਿਲਕੁਲ ਫ੍ਰੀ ਆ,
ਜਮਾ ਫ੍ਰੀ। ਹਜ਼ਾਰ ਰੁਪਏ ਦੀਆਂ ਤਿੰਨ ਪੈਂਟਾਂ ਬਾਈ ਜੀ।
ਹਜ਼ਾਰ ਦੀਆਂ ਤਿੰਨ ਪੈਂਟਾਂ।
ਹਾਂਜੀ, ਇੱਕ ਬਾਈ ਤੁਹਾਨੂੰ ਗੱਲ ਕਹਿਦਾ, ਜਿੰਨੇ ਵੀ ਵੀਡੀਓ ਦੇਖਦੇ ਨੇ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤੁਹਾਡਾ ਹੀ ਫਾਇਦਾ ਹੈਗਾ, ਨਾਲ ਅਸੀਂ ਗਿਫਟ ਦਿੰਦੇ ਦਿੰਦੇ ਆ, ਠੀਕ ਹੈ।
ਬਿਲਕੁਲ।
ਤੇ ਆ ਪੈਂਟਾਂ ਨੇ ਬਾਈ ਪੂਰੇ ਘੈਂਟ ਬਾਟਮ, ਵੱਡੇ ਬਾਟਮ। ਕਾਲਜਾਂ ਦੀਆਂ ਐਡਮਿਸ਼ਨਾਂ ਸ਼ੁਰੂ ਹੋ ਗਈਆਂ, ਨਵੇਂ ਸਮੈਸਟਰ ਸ਼ੁਰੂ ਹੋ ਰਿਹਾ ਬਾਈ। ਪੰਦਰਾਂ ਸੌ ਰੁਪਏ ਦੀਆਂ ਤਿੰਨ ਕਰਤੀਆਂ, ਜਮਾ ਨਵੀਆਂ ਮਿਲਣਗੀਆਂ ਬਾਈ, ਪਹਿਲੀ ਵਾਰੀ ਤੁਸੀਂ ਪਾਓਗੇ ਪੈਂਟਾਂ ਇਹ। ਹਾਂ, ਪੰਜ ਸੌ ਦੀਆਂ ਚਾਰ ਟੀ-ਸ਼ਰਟਾਂ ਬੱਚੇ ਵਾਲੀਆਂ ਜੀ।
ਨਾਲ ਪੰਜ ਸੌ ਦੀਆਂ ਚਾਰ।
ਸਟਾਕ ਦਿਖਾਵਾਂਗੇ ਤੁਹਾਨੂੰ, ਫੁੱਲ ਸਟਾਕ ਪਿਆ, ਲਫਾਫੇ ਭਰੇ ਪਏ ਆ ਜੀ, ਕੋਈ ਐ ਨਹੀਂ ਸਟਾਕ ਦੀ ਕਮੀ ਹੈਗੀ ਆ।
ਹਾਂ, ਸਤਿ ਸ਼੍ਰੀ ਅਕਾਲ ਜੀ। ਰਾਮਪੁਰਾ ਦੇ ਵਿੱਚ ਖੜੇ ਆ ਬਾਲਾ ਜੀ ਗਾਰਮੈਂਟ ਤੇ। ਪਿਛਲੀ ਵੀ ਆਪਾਂ ਸਰਦੀ ਦੇ ਸਟਾਕ ਦੀ ਵੀਡੀਓ ਪਾਈ ਸੀ ਤੇ ਹੁਣ ਗਰਮੀ ਦਾ ਨਵਾਂ ਸਟਾਕ ਆ ਗਿਆ। ਪਹਿਲਾਂ ਲੋਕੇਸ਼ਨ ਦੱਸ ਦਈਏ ਕਿੱਥੇ ਆ। ਜਦੋਂ ਤੁਸੀਂ ਬੱਸ ਸਟੈਂਡ ਵੱਲ ਆਓਗੇ ਤੇ ਨੇੜੇ ਰੇਲਵੇ ਚੌਂਕੀ ਆ, ਇੱਥੇ ਆ। ਬਾਈ ਹੋਰਾਂ ਦੇ ਵੱਡੇ ਧਮਾਕੇ ਕਰਦੇ ਹੁੰਦੇ ਆ। ਹੁਣ ਹਜ਼ਾਰ ਦੇ ਛੇ ਪੀਸ ਕਰ ਰੱਖੇ ਆ। ਕਾਹਦੇ ਆ? ਲੋਰਾਂ, ਟੀ-ਸ਼ਰਟਾਂ, ਜੋ ਮਰਜ਼ੀ ਲੈ ਜਾਓ। ਇੱਕ ਗੱਲ ਹੋਰ ਆ, ਜਿਹੜਾ ਇੱਥੇ ਭਰਾ ਸ਼ਾਪਿੰਗ ਕਰਦਾ ਉਹਦੇ ਲਈ ਰੋਟੀ ਪਾਣੀ ਤੇ ਗੰਨੇ ਦਾ ਜੂਸ ਆ, ਉਹ ਫ੍ਰੀ ਆ। ਤੇ ਬਾਕੀ ਕੀ ਕੀ ਆਫਰ ਆ, ਕੀ ਉਹ ਦਿਖਾਉਨੇ ਆ। ਆਹ ਚੱਕੀ ਖੜਾ ਸ਼ੇਰ। ਤੇ ਇੱਥੇ ਜਦੋਂ ਵੀ ਆਓਗੇ ਤੁਹਾਨੂੰ ਭੀੜ ਮਿਲੂਗੀ, ਸਰਦੀ ਆ ਜਾਓ, ਗਰਮੀ ਆ ਜਾਓ, ਐਂ ਫੁੱਲ ਭੀੜ ਮਿਲਦੀ ਆ। ਕੀ ਹਾਲ ਆ ਬਾਈ?
ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ ਜੀ।
ਸੱਚੀ ਮੁੱਚੀ ਹਜ਼ਾਰ ਦੇ ਛੇ ਆ ਗਏ, ਝੂਠ?
ਮੈਂ ਕਿਹਾ ਜਮਾ ਗਲਤ ਗੱਲ ਨਹੀਂ ਕਰਦੇ ਬਾਈ ਆਪਾਂ, ਜਦੋਂ ਮਰਜ਼ੀ ਆਓ ਤੁਸੀਂ, ਜਿਹੜਾ ਮਰਜ਼ੀ ਕਸਟਮਰ ਚੈੱਕ ਕਰ ਸਕਦਾ।
ਠੀਕ ਆ ਜੀ। ਤੇ ਆ ਇੱਧਰ
ਆ ਲੋਰਾਂ ਟੀ-ਸ਼ਰਟ ਦਾ ਪੂਰਾ ਮੇਲਾ ਲੱਗਿਆ ਹੈ ਵੀਰੇ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ।
ਜੀ।
ਹਜ਼ਾਰ ਰੁਪਏ ਦੇ ਵਿੱਚ ਛੇ ਪੀਸ ਵੀ ਹੈ, ਚਾਰ ਪੀਸ ਵੀ ਹੈ। ਪਲੱਸ ਇੱਕ ਤੁਹਾਨੂੰ ਪਹਿਲਾਂ ਦੱਸ ਦਈਏ ਵੀ ਜਿੰਨੇ ਵੀ ਮੇਰੇ ਭਰਾ ਵੀਡੀਓ ਦੇਖ ਰਹੇ ਨੇ, ਵੀਡੀਓ ਦੇਖ ਕੇ ਆਉਣਗੇ ਬਾਈ, ਸ਼ੇਅਰ ਕਰ ਦਿਓ ਦੱਬ ਕੇ।
ਹੂੰ
ਰੋਟੀ ਪਾਣੀ, ਚਾਹ ਪਾਣੀ, ਲੰਗਰ ਦਾ ਜਮਾ ਪੂਰਾ ਫੁੱਲ ਪ੍ਰਬੰਧ। ਕੱਪੜੇ ਵੇਚਣ ਤੱਕ ਦਾ ਮਤਲਬ ਨਹੀਂ ਹੈਗਾ, ਗੰਨੇ ਦਾ ਜੂਸ ਜਮਾ ਪੂਰੀ ਗਰਮੀ ਚੱਲਣੀ ਹੈ, ਗੰਨੇ ਦਾ ਜੂਸ ਜਮਾ ਫ੍ਰੀ ਕੀਤਾ ਹੋਇਆ।
ਹੂੰ
ਪਲੱਸ ਜਿੰਨੇ ਵੀ ਬੰਦੇ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ, ਆਹ ਟੀ-ਸ਼ਰਟਾਂ ਜਮਾ ਫ੍ਰੀ ਆ ਬਾਈ,
ਟੀ ਸ਼ਰਟਾਂ ਬਿਲਕੁਲ ਫ੍ਰੀ ਆ, ਜਿਹੜੇ ਸ਼ੇਅਰ ਕਰਕੇ ਆਉਣਗੇ।
ਜਮਾ ਫ੍ਰੀ ਆ ਵੀਰੇ। ਸ਼ੇਅਰ ਕਰਕੇ ਆਉਣਗੇ, ਪਲੱਸ ਸ਼ਾਪਿੰਗ ਕਰੋ, ਜਿੰਨੀ ਮਰਜ਼ੀ ਸ਼ਾਪਿੰਗ ਕਰੋ, ਘੱਟੋ ਘੱਟ ਹਜ਼ਾਰ ਰੁਪਏ ਦੀ ਸ਼ਾਪਿੰਗ।
ਸ਼ਾਪਿੰਗ ਕਰੋ।
ਤੇ ਉਸ ਤੋਂ ਨਾਲ ਆਪਾਂ ਜਰਾਬਾਂ ਫ੍ਰੀ ਕੀਤੀਆਂ ਹੋਈਆਂ ਜੀ।
ਹੂੰ
ਤੇ ਤੁਹਾਨੂੰ ਦੱਸ ਦਈਏ, ਇਸ ਟਾਈਮ ਹਾਈਲਾਈਟ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ ਵੀ, ਹਜ਼ਾਰ ਰੁਪਏ ਦੇ ਵਿੱਚ ਛੇ ਟੀ-ਸ਼ਰਟਾਂ ਜੀ, ਛੇ ਪੀਸ ਟੀ-ਸ਼ਰਟਾਂ ਦਾ ਮਿਲੂਗਾ ਜੀ, ਛੇ ਪੀਸ ਲੋਅਰ ਮਿਲਣਗੇ, ਚਾਹੇ ਕੁਛ ਮਰਜ਼ੀ ਲੈ ਸਕਦੇ ਹੋ, ਤਿੰਨ ਲੋਅਰਾਂ, ਤਿੰਨ ਟੀ-ਸ਼ਰਟਾਂ।
ਜੀ। ਛੇ। ਜੀ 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 ਹਜ਼ਾਰ ਦੇ ਹਾਂ ਤਿੰਨ ਛੇ ਪੀਸ ਮਿਲਣਗੇ ਜੀ।
ਹਜ਼ਾਰ ਰੁਪਏ ਦੇ ਵਿੱਚ ਛੇ ਪੀਸਾਂ ਦਾ ਮੇਲਾ ਲੱਗਿਆ ਵੀਰੇ। ਆਹ ਸਾਰਾ ਸਟਾਕ ਆ, ਸਾਰੇ ਆਪਣੇ ਮੁੰਡੇ ਖੜੇ ਨੇ, ਜਿੰਨੇ ਵੀ ਬਾਈ ਆਪਣੇ ਕੋਲ ਭੀੜ ਭੜੱਕਾ ਹੁੰਦਾ ਬਾਈ, ਆ ਕੇ ਦੇਖਦੇ ਨੇ ਵੀ ਕਿਹੜੇ ਬੰਦੇ ਕੱਪੜੇ ਦਿਖਾਉਣਗੇ।
ਹਾਂ
ਲਾਲ T shart ਵਾਲੇ ਮੁੰਡੇ ਸਾਰੇ ਆਪਣੇ ਨਹੀਂ, ਮਾਰ ਦੋ ਜੀ ਕੈਮਰਾ, ਬਾਕੀ ਵੈਰਾਈਟੀ ਬਹੁਤ ਹੈ।
ਜੀ ਹਾਂ, ਰੈੱਡ ਵਾਲੇ ਜਿਹੜਾ ਵੀ ਮੁੰਡਾ ਮਿਲੂਗਾ ਤੁਹਾਨੂੰ ਉਹ ਕੱਪੜੇ ਦਿਖਾਊਗਾ, ਉਹਨਾਂ ਤੋਂ ਲੈ ਸਕਦੇ, ਕਿਉਂਕਿ ਭੀੜ ਦੇ ਵਿੱਚ ਪਤਾ ਨਹੀਂ ਲੱਗਦਾ ਕਿਹੜਾ ਮੁੰਡਾ।
ਹਾਂਜੀ ਹਾਂਜੀ, ਅਗਲਾ ਕਹਿੰਦਾ ਯਾਰ ਬਾਈ ਇਹਨਾਂ ਦੀ ਭੀੜ ਦੇ ਵਿੱਚ ਇਹਨਾਂ ਕੋਲ ਬੰਦੇ ਨਹੀਂ ਹੈਗੇ, ਰੇਂਜ ਨਹੀਂ ਹੈਗਾ, ਸਿਸਟਮ ਨਹੀਂ ਹੈਗਾ।
ਹਾਂ, ਤੇ ਆ ਜਾਓ ਬਾਈ, ਦਿਖਾਈ ਚੱਲੋ ਨਾਲ ਦੀ ਨਾਲ ਕਿਹੜੇ ਕਿਹੜੇ।
ਹਾਂਜੀ ਹਾਂਜੀ, ਆਹ ਸਾਈਜ਼ ਬਾਈ ਆਪਣੇ ਕੋਲੇ ਐਮ ਸਾਈਜ਼ ਤੋਂ ਲੈ ਕੇ ਫਾਈਵ ਐਕਸਲ ਤੱਕ ਮਿਲੂਗਾ।
ਹੂੰ
ਹਜ਼ਾਰ ਰੁਪਏ ਦੇ ਵਿੱਚ ਛੇ ਪੀਸ ਵੀ ਹੈ, ਚਾਰ ਪੀਸ ਵੀ ਹੈ, ਤਿੰਨ ਪੀਸ ਵੀ ਹੈ। ਜਿੰਨਾ ਗੁੜ ਪਾ ਦੋਗੇ ਉਨਾ ਹੀ ਮਿੱਠਾ ਕਰ ਦਾਂਗੇ ਜੀ।
ਤਿੰਨ ਪੀਸ ਵੀ ਆ, ਉਹਨਾਂ ਮਿੱਠਾ ਵੀ ਵਧੀਆ ਕੁਆਲਿਟੀ ਵੀ ਪਈ ਆ।
ਹਾਂਜੀ, ਬਾਕੀ ਇੱਥੇ ਆ ਕੇ ਤੁਹਾਨੂੰ ਐ ਨਹੀਂ ਹੋਊਗਾ ਵੀ ਇਕੱਲੇ ਰੇਟ ਮਿਲਣਗੇ, ਨਾਲ ਕੁਆਲਿਟੀ ਵੀ ਮਿਲੂਗੀ।
ਹੂੰ ਮਤਲਬ ਹਰ ਬੰਦੇ ਦੇ ਬਜਟ ਦੀ ਚੀਜ਼ ਮਿਲੂਗੀ ਇੱਥੋਂ।
ਹਰ ਤਰ੍ਹਾਂ ਦੇ ਬੰਦੇ ਦਾ, ਅਮੀਰ ਗਰੀਬ, ਹਰ ਤਰ੍ਹਾਂ ਦਾ ਬੰਦਾ ਕੱਪੜੇ ਲੈ ਸਕਦਾ।
ਜੀ ਜੀ
ਬਾਕੀ ਕੱਪੜੇ ਆਪਣੇ ਗਰੰਟਡ ਹੁੰਦੇ ਨੇ, ਧੋਣ ਤੋਂ ਬਾਅਦ ਕੋਈ ਵੀ ਸ਼ਿਕਾਇਤ ਆ ਜੇ ਕੱਪੜਾ ਪੀਸ ਲੈ ਜਾਓ, ਨਵਾਂ ਦੇ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ ਜੀ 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 ਜੀ।
ਲੋਰਾਂ ਟੀ-ਸ਼ਰਟਾਂ ਦੇ ਨਾਲ ਨਾਲ ਬਾਈ ਪੈਂਟਾਂ ਸ਼ਰਟਾਂ ਦਾ ਸਟਾਕ ਵੀ ਆ। ਦੇਖੋ ਆਹ ਸ਼ਰਟਾਂ ਨੇ ਬਾਈ ਹਜ਼ਾਰ ਦੀਆਂ ਤਿੰਨ।
ਅੱਛਾ, ਕੱਲੀਆਂ ਲੋਰਾਂ ਟੀ-ਸ਼ਰਟਾਂ ਨਹੀਂ ਹੈਗੀਆਂ ਤੇ ਪੂਰੀ ਫੁੱਲ ਬਾਂਹ ਦੀ ਵੀ ਸ਼ਰਟਾਂ ਪਈਆਂ ਸਾਰੀਆਂ।
ਆ ਲੋ ਲੋ।
ਬਾਈ ਲੋਕੇਸ਼ਨ ਦੱਸ ਦਿਓ ਕਿ ਜਲਦੀ ਵੀਡੀਓ 'ਚ ਆਪਣਾ।
ਰਾਮਪੁਰਾ ਫੂਲ ਆ ਬਾਈ, ਜ਼ਿਲ੍ਹਾ ਬਠਿੰਡਾ, ਨਜ਼ਦੀਕ ਰੇਲਵੇ ਚੌਂਕੀ। ਕਿਤੋਂ ਵੀ ਆਉਣਾ ਚਾਹੁੰਦੇ ਵੀਰੇ, ਇੱਕ ਵਾਰੀ ਰਾਮਪੁਰੇ ਦੇ ਮੇਨ ਬੱਸ ਸਟੈਂਡ ਤੇ ਆਓ, ਬੱਸ ਸਟੈਂਡ ਤੋਂ ਅੱਗੇ ਆ ਕੇ ਰੇਲਵੇ ਚੌਂਕੀ ਹੈ ਜੀ। ਮੋਬਾਈਲ ਨੰਬਰ ਉੱਪਰ ਛੱਡਾਂਗੇ, ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਨੌ ਵਜੇ ਤੱਕ ਕਾਲਾਂ ਕਰ ਸਕਦੇ ਹੋ ਜੀ। ਆਹ ਫਾਰਮਲ ਪੈਂਟਾਂ ਬਾਈ ਜੀ, ਤੁਹਾਨੂੰ ਪਤਾ ਹੀ ਆ ਵੀ ਹੁਣ ਵਿਆਹ ਸ਼ਾਦੀ ਵੀ ਚੱਲੀ ਜਾਂਦੇ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਆਫਿਸ ਵਾਲਿਆਂ ਵਾਸਤੇ, ਕਾਲਜ ਵਾਲਿਆਂ ਵਾਸਤੇ।
ਲਓ ਬਈ,
ਐਡਮਿਸ਼ਨਾਂ ਸ਼ੁਰੂ ਨੇ ਨਵੀਆਂ ਜੀ। ਹਜ਼ਾਰ ਰੁਪਏ ਦੀਆਂ ਤਿੰਨ ਪੈਂਟਾਂ ਬਾਈ ਜੀ।
ਹਜ਼ਾਰ ਦੀਆਂ ਤਿੰਨ ਪੈਂਟਾਂ।
ਹਾਂਜੀ, ਇੱਕ ਬਾਈ ਤੁਹਾਨੂੰ ਗੱਲ ਕਹਿ ਦਾਂ, ਜਿੰਨੇ ਵੀ ਵੀਡੀਓ ਦੇਖਦੇ ਨੇ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤੁਹਾਡਾ ਹੀ ਫਾਇਦਾ ਹੈਗਾ, ਨਾਲ ਅਸੀਂ ਗਿਫਟ ਦਿੰਦੇ ਦਿੰਦੇ ਆ। ਠੀਕ ਹੈ, ਰੇਟ ਤਾਂ ਰੀਜਨੇਬਲ ਹੈਗੇ ਹੈਗੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਜਿਹੜੇ ਬੰਦਾ ਕੋਈ ਬਾਹਰ ਬੂਰ ਜਾਣਾ, ਜਿਨ੍ਹਾਂ ਨੇ ਇੱਥੋਂ ਸ਼ਾਪਿੰਗ ਕਰ ਸਕਦੇ ਆ ਸਸਤੇ ਦੇ ਵਿੱਚ ਵਧੀਆ।
ਪੂਰੀ ਘੈਂਟ ਗੱਲਬਾਤ ਹੋਊਗੀ ਜੀ। ਕੱਪੜੇ ਜਿਹੜੇ ਹੋਣਗੇ ਅਸੀਂ ਆਪ ਪਾਉਣੇ ਆ ਜੀ, ਕੋਈ ਐ ਨਹੀਂ ਕੰਪਲੀਟ ਆ ਜੂਗੀ ਪੀਸ ਦੀ। ਆ ਲਓ, ਆਹ ਟੀ-ਸ਼ਰਟਾਂ ਦੇਖੋ ਜੀ, ਹਜ਼ਾਰ ਰੁਪਏ ਦੇ ਵਿੱਚ ਤਿੰਨ ਪੀਸ ਵੀ ਆ ਜੀ, ਇਹ 'ਚ ਚਾਰ ਪੀਸ ਵੀ ਆ।
ਆਹ ਤਾਂ ਚੈੱਕ ਕਰਨ ਵਾਲੀ ਆ ਬਈ।
ਆਹ ਜਿਹੜੀਆਂ ਟੀ-ਸ਼ਰਟਾਂ ਦੇ ਡਿਜ਼ਾਈਨ ਦੇਖੋ ਜੀ, ਆਰਟੀਕਲ ਸਾਡੇ ਕੋਲੇ ਪੰਜਾਹ ਤਰ੍ਹਾਂ ਦੀਆਂ ਟੀ-ਸ਼ਰਟਾਂ ਮਿਲਣਗੀਆਂ, ਕਹਿ ਕੇ ਦੇਵਾਂਗੇ। ਇੱਕ ਲੱਖ ਰੁਪਏ ਇਨਾਮ ਦਿੰਦੇ ਆ ਬਾਈ ਜੀ, ਜੇ ਕੋਈ ਬੰਦਾ ਕਹਿ ਦੇ ਵੀ ਸਟਾਕ ਨਹੀਂ ਮਿਲਦਾ ਜਾਂ ਰੇਟ ਨਹੀਂ ਮਿਲਦੇ। ਆਹ ਸ਼ਰਟਾਂ ਨੇ ਬਾਈ ਕਾਟਨ ਦੀਆਂ ਪੂਰੀਆਂ ਵਧੀਆ, ਹਜ਼ਾਰ ਰੁਪਏ ਦੀਆਂ ਤਿੰਨ ਸ਼ਰਟਾਂ ਬਾਈ ਜੀ ਇਹ।
ਹੂੰ ਲੈ ਨੇੜੇ ਤੋਂ ਇਹਦੀ ਕੁਆਲਿਟੀ ਦਿਖਾ ਦੇ ਪੂਰੀ।
ਆਹ ਟੀ-ਸ਼ਰਟਾਂ ਵੀ ਪੂਰੀਆਂ ਘੈਂਟ ਵਾਲੀਆਂ ਮਿਲਣਗੀਆਂ ਜੀ, ਹਜ਼ਾਰ ਰੁਪਏ ਦੀਆਂ ਤਿੰਨ, ਵਧੀਆ ਕੁਆਲਿਟੀ ਦੇ ਵਿੱਚ। ਠੀਕ ਹੈ ਜੀ। ਉਸ ਤੋਂ ਬਾਅਦ ਆ ਕਢਾਈ ਵਾਲੇ ਪੀਸ ਮਿਲਣਗੇ ਵੀਰੇ, ਵਰਕ ਵਾਲੇ ਪੀਸ ਸਟ੍ਰੈਚੇਬਲ, ਇਹ ਵੀ ਹਜ਼ਾਰ ਦੀਆਂ ਤਿੰਨ ਆ ਬਾਈ।
ਹਜ਼ਾਰ ਦੀਆਂ ਤਿੰਨ, ਹਜ਼ਾਰ ਦੇ ਛੇ ਵੀ ਮਿਲਣਗੇ ਤੁਹਾਨੂੰ, ਚਾਹੇ ਲੋਅਰ ਲੈ ਲਓ ਚਾਹੇ T shart ਲੈ ਲਓ।
ਹਾਂਜੀ, ਫੁੱਲ ਵੈਰਾਈਟੀ ਹੈ ਜੀ। ਇਹ ਮਾਰ ਦਿਓ ਤੇ ਕੈਮਰਾ,
ਲਿਆ ਦਿਖਾ ਦੇ ਇੱਕ ਵਾਰੀ, ਨਾਲ ਤਾਂ ਨੰਬਰ ਸਾਹਮਣੇ ਆ ਜਾਊਗਾ, ਵੈਸੇ ਸਕਰੀਨ ਤੇ ਵੀ ਪਾਇਆ ਹੋਇਆ ਨੰਬਰ।
ਇਸ ਪੋਸਟਰ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਜਿੰਨੇ ਵੀ ਦੇਖ ਰਹੇ ਨੇ।
ਜੀ ਜੀ ਜੀ। ਲੋਅਰਾਂ ਟੀ-ਸ਼ਰਟਾਂ ਦਾ ਮੇਲਾ, ਲੋਅਰ T shart ਹਜ਼ਾਰ ਰੁਪਏ ਦੇ ਛੇ ਪੀਸ, ਨਾਲ ਜੂਸ ਫ੍ਰੀ ਆ।
ਹਾਂਜੀ,
ਕਿਆ ਬਾਤ ਆ।
ਜੂਸ ਫ੍ਰੀ ਹੈ ਜੀ, ਗੰਨੇ ਦਾ ਜੂਸ ਫ੍ਰੀ ਹੈ ਬਾਈ, ਜਿਹੜਾ ਮਰਜ਼ੀ ਆ ਸਕਦਾ।
ਦੋ ਹਜ਼ਾਰ ਦੀ ਸ਼ਾਪਿੰਗ ਦੇ ਉੱਤੇ T shart ਫ੍ਰੀ ਆ,
ਤੇ ਆ ਪੈਂਟਾਂ ਨੇ ਬਾਈ ਪੂਰੇ ਘੈਂਟ ਬਾਟਮ, ਵੱਡੇ ਬਾਟਮ। ਕਾਲਜਾਂ ਦੀਆਂ ਐਡਮਿਸ਼ਨਾਂ ਸ਼ੁਰੂ ਹੋ ਗਈਆਂ, ਨਵੇਂ ਸਮੈਸਟਰ ਸ਼ੁਰੂ ਹੋ ਰਿਹਾ ਬਾਈ। ਪੰਦਰਾਂ ਸੌ ਰੁਪਏ ਦੀਆਂ ਤਿੰਨ ਕਰਤੀਆਂ, ਜਮਾਂ ਨਵੀਆਂ ਮਿਲਣਗੀਆਂ ਬਾਈ, ਪਹਿਲੀ ਵਾਰੀ ਤੁਸੀਂ ਪਾਓਗੇ ਪੈਂਟਾਂ ਇਹ। ਠੀਕ ਹੈ ਜੀ। ਪਲੱਸ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਨਾਲ ਬੱਚੇ ਵੀ ਜਿੱਦ ਕਰਦੇ ਉਹਨਾਂ ਵਾਸਤੇ ਵੀ ਲੋਰਾਂ ਟੀ-ਸ਼ਰਟਾਂ ਕਰਤੀਆਂ।
ਹਾਂ ਬੱਚਿਆਂ ਵਾਸਤੇ ਵੀ ਨਾਲ।
ਹਾਂ, ਪੰਜ ਸੌ ਦੀਆਂ ਚਾਰ ਟੀ-ਸ਼ਰਟਾਂ ਬੱਚੇ ਵਾਲੀਆਂ ਜੀ।
ਪੰਜ ਸੌ ਦੀਆਂ ਚਾਰ।
ਸਟਾਕ ਦਿਖਾਵਾਂਗੇ ਤੁਹਾਨੂੰ, ਫੁੱਲ ਸਟਾਕ ਪਿਆ, ਲਫਾਫੇ ਭਰੇ ਪਏ ਆ ਜੀ, ਕੋਈ ਐ ਨਹੀਂ ਸਟਾਕ ਦੀ ਕਮੀ ਹੈਗੀ ਆ।
ਹਾਂ, ਜਦੋਂ ਵੀ ਆਉਂਗੇ ਤੁਹਾਨੂੰ ਸਟਾਕ ਮਿਲੂਗਾ ਹਰ ਵੇਲੇ।
ਆ ਲਓ ਜੀ, ਆਇਓ ਕਰਾਂ ਅੱਗੇ ਆਇਓ ਬਾਈ, ਦਿਖਾਈਏ ਹੋਰ ਵੈਰਾਈਟੀ। ਦੇਖੀ ਵੱਡੇ ਬਾਈ
ਬੱਚਿਆਂ ਵਾਲੀਆਂ ਇੱਥੇ ਕਿ ਉੱਪਰ ਪੰਗਾ।
ਬੱਚੇ, ਇਹ ਬੱਚੇ ਜੈਂਟਸ ਲੋਰਾਂ ਨਹੀਂ, ਲੋਰਾਂ
ਕਿਹੜਾ ਪਿੰਡ ਆ ਬਈ ਤੁਹਾਡਾ?
ਬਈ ਮੇਰਾ ਪਿੰਡ ਆ ਕੋਟੜਾ ਕੋੜਾ।
ਕਦੋਂ ਤੋਂ ਆਉਣ ਲੱਗੇ ਇੱਥੇ?
ਆਪਾਂ ਨੂੰ ਦੋ ਸਾਲ ਹੋ ਗਏ ਵੀਰੇ।
ਦੋ ਸਾਲ ਹੋ ਗਏ।
ਹਾਂ, ਆਹ ਪਹਿਲਾਂ ਵਾਲੀ ਪਾਏ ਹੋਏ ਹੈਗੇ ਵੀਰੇ ਸਾਲ, ਹਾਂ ਪੂਰੇ ਵਧੀਆ ਚੱਲੇ।
ਤੇ ਆ ਪਹਿਲਾਂ ਵਾਲੇ ਪਾਏ ਹੋਏ ਆ ਕਿ ਹੁਣ ਵਾਲੇ? ਵਧੀਆ ਚੱਲੇ ਆ। ਕਿੰਨੇ ਦੇ ਕਿੰਨੇ ਲੈ ਕੇ ਗਏ ਸੀ?
ਇਹ ਆਪਣਾ ਹਜ਼ਾਰ ਦੇ ਛੇ ਲੈ ਕੇ ਗਏ ਸੀਗੇ ਇਹ ਆਪਾਂ।
ਹਜ਼ਾਰ ਦੇ ਛੇ ਲੈ ਕੇ ਗਏ ਸੀ ਤੇ ਹਜੇ ਵੀ ਪਾਈ ਫਿਰਦਾ ਪਿਛਲੇ ਸਾਲ ਵਾਲੇ ਆ, ਤੇ ਐਤਕੀ ਫੇਰ ਲੈ ਕੇ ਜਾਣੇ ਆ। ਕਿੰਨੇ ਲੈ ਕੇ ਜਾਣੇ ਐਤਕੀ ਫਿਰ?
ਹਾਂ ਬਈ, ਐਤਕੀ ਲੈ ਕੇ ਜਾਵਾਂਗੇ। ਹਾਂ, ਪੈਂਟਾਂ ਸ਼ਰਟਾਂ ਵੀ ਲੈ ਕੇ ਆਉਣੀਆਂ, ਲੋਅਰਾਂ।
ਸਾਰਾ ਸਟਾਕ ਲੈ ਕੇ ਜਾਣਾ ਗਰਮੀ ਦਾ ਮਤਲਬ ਹੈ
ਆਪਣੇ ਕੋਲੇ ਬਾਈ ਸਾਰੇ ਆਪਣੇ ਜੱਟ ਭਰਾ ਆਉਂਦੇ ਨੇ, ਪਿੰਡਾਂ ਵਾਲੇ ਸਾਰੇ ਭਰਾ ਆਉਂਦੇ ਨੇ, ਆਪਾਂ ਪੂਰਾ ਐ ਸਮਝ ਲਓ ਵੀ ਛੇ ਮਹੀਨਿਆਂ ਦੇ ਕੱਪੜੇ ਦੇ ਦਿੰਦੇ ਆ।
ਜੀ।
ਹੁਣ ਆਹ ਲੋਰਾਂ ਟੀ-ਸ਼ਰਟਾਂ ਨੇ ਬਾਈ, ਹਜ਼ਾਰ ਦੀਆਂ ਛੇ ਵੀ ਹੈ ਤੇ ਚਾਰ ਵੀ ਹੈ।
ਛੇ ਮਹੀਨਿਆਂ ਦੇ ਕੱਪੜੇ ਮਿਲ ਜਾਣਗੇ। ਹੂੰ ਚਾਹੇ ਖੇਤ ਚ ਪਾਓ।
ਵੈਰਾਈਟੀ ਤੁਹਾਨੂੰ ਬਹੁਤ ਮਿਲੂਗੀ ਬਾਈ, ਐ ਨਹੀਂ ਹੋਊਗਾ ਵੀ ਇੱਥੇ ਇੱਕ ਡਿਜ਼ਾਈਨ ਹੀ ਮਿਲੂਗਾ।
ਹੂੰ
ਆਹ ਦੇਖੋ ਟੋਪੀ ਵਾਲੇ ਟੀ-ਸ਼ਰਟਾਂ ਆ ਗਈਆਂ ਬਾਈ, ਬਹੁਤ ਵੈਰਾਈਟੀ ਆ ਵੀਰੇ।
ਹੂੰ
ਆਹ ਮਾਰ ਦੋ ਕੈਮਰਾ, ਫੁੱਲ ਵੈਰਾਈਟੀ ਵੀ ਆਪਣੇ ਕੋਲ ਲੋਰਾਂ ਟੀ-ਸ਼ਰਟਾਂ ਦੀ।
ਇੱਧਰ ਬਾਈ ਹੋਰੀ ਚੈੱਕ ਕਰੀ ਜਾਂਦੇ ਸਾਰੇ।
ਆ ਜਿੰਨੇ ਵੀ ਆ ਦੇਖ ਆਪਣੇ ਕੋਲ ਐਂ ਹੀ ਭੀੜ ਲੱਗੀ ਰਹਿੰਦੀ ਹੈ ਨੌਜਵਾਨਾਂ ਦੀ, ਪੂਰਾ ਵਧੀਆ ਸਟਾਕ ਹੁੰਦਾ ਗਾ, ਜਦੋਂ ਵੀ ਉਹਦਾ ਕੰਮ ਕੀਤਾ ਗਾ ਕਸਟਮਰ ਐਂ ਚੱਲਦਾ ਰਹਿੰਦਾ ਆਪਣੇ ਕੋਲੇ।
ਜੀ ਜੀ। ਸੀਜ਼ਨ ਆ ਗਿਆ ਤੂੜੀ ਤਾੜੀ ਦਾ, ਕਣਕ ਦਾ ਆ ਗਿਆ, ਜਦ ਮਰਜੀ।
ਹਾਂਜੀ, ਤੂੜੀ ਦਾ ਕਣਕਾਂ ਤਿਆਰੀ ਤੇ ਆ ਬਾਈ, ਕਣਕਾਂ ਤੋਂ ਬਾਅਦ ਪੂਰਾ ਫੁੱਲ ਰਸ਼ ਰਹਿਣਾ ਜੀ।
ਹੂੰ
ਤੇ ਆਜੋ ਤੁਹਾਨੂੰ ਉੱਪਰ ਦਿਖਾ ਦਈਏ ਹੋਰ ਸਟਾਕ ਜੀ।
ਵਧੀਆ ਵੀਰੇ ਵਧੀਆ। ਚੱਲਦੇ ਆ, ਹਜੇ ਮੁੱਕਿਆ ਨੀਗਾ।
ਜਵਾਕਾਂ ਦੀਆਂ ਟੀ-ਸ਼ਰਟਾਂ
ਗਾਂ ਦੀਆਂ ਬਾਈ ਵਰਗਿਆਂ ਨੇ ਕੰਧਾਂ ਭੰਨ ਰੱਖਿਆ, ਜਿੱਥੇ ਮਰਜ਼ੀ ਦੇਖੋ ਉੱਥੇ ਸਟਾਕ ਹੀ ਸਟਾਕ ਪਿਆ, ਫੁੱਲ ਸਟਾਕ ਪਿਆ।
ਅੱਲਾ ਪਤਾ ਆ ਆ ਫੜ।
ਆਹ ਦੇਖੋ ਸਟਾਕ ਨਾਲ ਭਰਿਆ ਪਿਆ ਬਾਈ।
ਆ ਬੱਚਿਆਂ ਦੀਆਂ ਲੱਗੀਆਂ ਪਈਆਂ ਬਾਈ ਟੀ-ਸ਼ਰਟਾਂ, ਆ ਦੇਖੋ ਹਜ਼ਾਰ ਰੁਪਏ ਦੀਆਂ ਅੱਠ ਕਰਤੀਆਂ ਬਾਈ, ਪੰਜ ਸੌ ਦੀਆਂ ਚਾਰ ਟੀ-ਸ਼ਰਟਾਂ ਬੱਚਿਆਂ ਦੀਆਂ।
ਜਵਾਕਾਂ ਵਾਲੀਆਂ ਜਿਹੜੇ ਕਹਿੰਦੇ ਸੀ, ਹਾਂ, ਇਹ ਕਿੰਨੇ ਦੀਆਂ ਕਿੰਨੀਆਂ? ਹਜ਼ਾਰ ਦੀਆਂ ਅੱਠ, ਪੰਜ ਸੌ ਦੀਆਂ ਚਾਰ ਟੀ-ਸ਼ਰਟਾਂ।
ਬੱਚਿਆਂ ਦੀਆਂ ਲੋਰਾਂ ਨੇ ਬਾਈ ਹਜ਼ਾਰ ਦੀਆਂ ਛੇ, ਪੂਰੀਆਂ ਕੁਆਲਟੀਆਂ ਮਿਲਣਗੀਆਂ, ਪਲੱਸ ਲੇਡੀਜ਼ ਨਾਈਟ ਸੂਟ ਵੀ ਮਿਲਣਗੇ ਜੀ।
ਹੂੰ ਮਤਲਬ ਪੂਰਾ ਗਰਮੀ ਦਾ ਹਰ ਬੰਦੇ ਲਈ ਆ।
ਪੂਰਾ ਗਰਮੀਆਂ ਸਾਰੇ ਪਰਿਵਾਰ ਦੇ ਕੱਪੜੇ ਮਿਲਣਗੇ ਗਰਮੀਆਂ ਦੇ ਜੀ। ਆ ਦੇਖੋ ਟੀ-ਸ਼ਰਟਾਂ ਲੋਰਾਂ ਦਾ ਫੁੱਲ ਸਟਾਕ ਪਿਆ ਜੀ। ਇੱਕ ਆ ਨਾਮੀ ਸਿੱਕੇ ਨੇ ਕਾਟਨ ਦੀਆਂ ਲੋਰਾਂ ਅਲਾਈਅੰਸ ਦੀਆਂ ਜੀ, ਇਹ ਹਜ਼ਾਰ ਦੀਆਂ ਚਾਰ ਲੋਰਾਂ ਜੀ, ਪੂਰੀਆਂ ਘੈਂਟ ਲਓ ਜੀ, ਫੁੱਲ ਵੈਰਾਈਟੀ ਮਿਲੂਗੀ, ਸਾਰੇ ਸਾਈਜ਼ ਮਿਲਣਗੇ।
ਹਜ਼ਾਰ ਦੀਆਂ ਚਾਰ।
ਹਾਂਜੀ, ਸੌਫਟ ਕੱਪੜਾ ਹੁੰਦਾ ਜੀ। ਆ ਲਓ, ਬਾਕੀ ਆ ਹਜ਼ਾਰ ਦੀਆਂ ਛੇ ਲੋਰਾਂ ਜੀ। ਆ ਲਓ, ਆ ਲਓ, ਇਹ ਬੱਚਿਆਂ ਦੀਆਂ ਲੋਰਾਂ ਨੇ ਹਜ਼ਾਰ ਦੀਆਂ ਛੇ ਜੀ। ਆ ਲਓ, ਐ ਸਟਾਕ ਆਉਂਦਾ ਬਾਈ, ਫਰੈਸ਼ ਸਟਾਕ ਸਾਰਾ। ਆ ਲਓ, ਪੂਰੇ ਘੈਂਟ ਪੈਚ ਪੂਚ ਵਾਲੇ ਡਿਜ਼ਾਈਨ ਹੋਣਗੇ ਜੀ।
ਹੂੰ
ਆ ਲਓ, ਹਜ਼ਾਰ ਦੇ ਵਿੱਚ ਛੇ ਪੀਸ, ਚਾਰ ਪੀਸ, ਜਿਸ ਤਰ੍ਹਾਂ ਦੀ ਮਰਜ਼ੀ ਵੈਰਾਈਟੀ ਲੈ ਲਓ, ਦੋ ਪੀਸ ਵੀ ਮਿਲਣਗੇ, ਤਿੰਨ ਪੀਸ ਵੀ ਮਿਲਣਗੇ ਜੀ। ਆ ਲਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸ਼ੇਅਰ ਕਰਨ ਵਾਲਿਆਂ ਨੂੰ T shart ਜਮਾਂ ਫ੍ਰੀ ਕੀਤੀ ਹੋਈ।
ਹਾਂ, ਇੱਥੇ ਆਉਂਗੇ ਜੂਸ ਲੰਗਰ ਪਾਣੀ ਤੁਹਾਨੂੰ ਬਿਲਕੁਲ ਫ੍ਰੀ ਮਿਲੂਗਾ।
ਕੱਪੜੇ ਤਾਂ ਮਿਲਣੇ ਮਿਲਣੇ ਆ ਬਾਈ, ਨਾਲ ਆਫਰਾਂ ਵੀ ਮਿਲਦੀਆਂ ਜੀ, ਠੀਕ ਹੈ ਨਾ ਜੀ?
ਹਾਂ, ਆਫਰਾਂ ਵੀ ਮਿਲਦੀਆਂ।
ਹਰ ਤਰ੍ਹਾਂ ਦੀ ਚੀਜ਼ ਮਿਲੂਗੀ ਜਿਹੜੀ ਮਰਜ਼ੀ।
ਸ਼ੇਅਰ ਕਰਨ ਵਾਲੇ ਨੂੰ ਬਾਈ ਨੇ ਕੀ ਦੱਸਿਆ ਸੀ ਬਈ? T shirt T shirt T shirt free ਆ share ਕਰਨ ਵਾਲੇ ਨੂੰ।
T shirt free ਕੀਤੀ ਹੈ ਬਾਈ, T shirt free free ਕੀਤੀ ਹੈ, ਸਕਿਨ ਟਾਈਟ ਵੀ ਫ੍ਰੀ ਕੀਤੀ ਹੈ, ਜਰਾਬਾਂ ਵੀ ਫ੍ਰੀ, ਬਹੁਤ ਸਮਾਨ ਫ੍ਰੀ ਕੀਤਾ, ਕੋਈ ਮਰਜ਼ੀ ਲਿਆ ਸਕਦਾ ਉਹਦੀ ਚੁਆਇਸ ਨਾਲ।
ਹੂੰ ਹੂੰ ਹੂੰ
ਬਾਕੀ ਜੇ ਕਿਸੇ ਨੇ ਬਾਹਰ ਜਾਣਾ ਹੋਵੇ ਬਾਈ, ਬਾਹਰ ਜਾਣ ਵਾਸਤੇ ਟਰੈਕ ਸੂਟ ਆਪਣੇ ਕੋਲੇ, ਜਾਕਟਾਂ ਨੇ ਬਾਈ, ਦਸ ਹਜ਼ਾਰ ਦੇ ਕੱਪੜਿਆਂ ਨੇ ਇੱਕ ਜਾਕਟ ਫ੍ਰੀ ਕੀਤੀ ਹੈ।
ਹੂੰ
ਠੰਡ ਵਾਲੇ ਕੱਪੜੇ ਮਿਲਣਗੇ ਤੇ ਗਰਮੀ ਵਾਲੇ ਕੱਪੜੇ ਮਿਲਣਗੇ।
ਹੁਣ ਵੀ ਮਿਲ ਜਾਣਗੇ ਠੰਡ ਵਾਲੇ।
ਆਹ ਦੇਖੋ ਬਾਈ, ਸਾਰਾ ਸਟਾਕ ਸਰਦੀ ਦੇ ਪਿਆ ਜੀ, ਫੁੱਲ ਸਟਾਕ ਪਿਆ ਵੀਰੇ, ਜਿੰਨਾ ਮਰਜ਼ੀ ਸਟਾਕ ਚੱਕ ਲਓ।
ਆਹ ਲੈ, ਜੇ ਕਿਸੇ ਨੇ ਹੁਣ ਬਾਹਰ ਜਾਣਾ,
Wholesale and retail full variety ਮਿਲੂਗੀ। ਆਹ ਟੀ-ਸ਼ਰਟਾਂ ਦਿਖਾ ਦਿਓ ਬਾਈ ਜੀ ਜਿਹੜੀਆਂ ਪਈਆਂ ਨੇ, ਨਾਈਟ ਸੂਟ ਦਿਖਾ ਦਿਓ। ਆਹ ਲਓ ਜੀ, ਆਹ ਲੇਡੀਜ਼ ਨਾਈਟ ਸੂਟ ਮਿਲਣਗੇ ਜੀ ਹਜ਼ਾਰ ਦੇ ਤਿੰਨ ਸੈੱਟ ਜੀ, ਪੂਰੇ ਕੰਪਲੀਟ ਸੈੱਟ ਹੋਣਗੇ, ਲੌਂਗ ਲੈਂਥ ਦੇ ਵਿੱਚ, ਕਾਟਨ ਦੇ ਵਿੱਚ ਵਧੀਆ ਆਰਟੀਕਲ ਹੋਣਗੇ ਜੀ। ਲਓ
ਜੇ ਕਿਸੇ ਭਰਾ ਨੇ ਕੋਈ ਆਪਦਾ ਕਿੱਤਾ ਤੋਰਨਾ, ਕੰਮ ਧੰਦਾ ਕਰਨਾ, ਤਾਂ ਉਹ ਵੀ ਇੱਥੋਂ ਆ ਕੇ ਸਟਾਕ ਲਿਜਾ ਸਕਦਾ ਆਪਦੇ।
ਹਾਂਜੀ ਹਾਂਜੀ, ਪੂਰਾ ਫਰੈਸ਼ ਸਟਾਕ ਹੁੰਦਾ ਬਾਈ। ਉਹ ਬੱਚਿਆਂ ਦੀਆਂ ਟੀ-ਸ਼ਰਟਾਂ ਦਾ ਪੂਰਾ ਸਟਾਕ ਪਿਆ, ਐ ਨਹੀਂ ਕੋਈ ਦਸ ਪੀਸਾਂ ਦੀ ਵੀਡੀਓ ਪੈਂਦੀ ਹੈ, ਜਿੰਨਾ ਮਰਜ਼ੀ ਸਟਾਕ ਲੈ ਲਓ ਵੀਰੇ ਪੂਰਾ, ਜਦੋਂ ਮਰਜ਼ੀ ਆ ਜਾਓ।
ਹੂੰ
ਆਹ ਟੀ-ਸ਼ਰਟਾਂ ਨੇ ਫੁੱਲ ਬਾਜੂ ਦੀਆਂ, ਹਜ਼ਾਰ ਰੁਪਏ ਦੀਆਂ ਛੇ ਟੀ-ਸ਼ਰਟਾਂ ਬਾਈ, ਪੂਰੀ ਬਾਹਾਂ ਦੀਆਂ। ਹੁਣ ਤੁਹਾਨੂੰ ਪਤਾ ਤੂੜੀ ਦਾ ਕੰਮ ਚੱਲ ਪਿਆ ਬਾਈ, ਆਪਣੇ ਭਰਾ ਆਉਂਦੇ ਨੇ ਕਈ ਸਪੈਸ਼ਲ ਟੀ-ਸ਼ਰਟਾਂ ਮੰਗਦੇ ਨੇ, ਹਜ਼ਾਰ ਦੀਆਂ ਛੇ ਕਰਤੀਆਂ ਪੂਰੀ ਬਾਹਾਂ ਦੀ।
ਹਜ਼ਾਰ ਦੀਆਂ ਛੇ। ਹੂੰ ਸਹੀ ਗੱਲ ਆ। ਤੇ ਲੋਰਾਂ ਵੀ ਇਹੋ ਜਿਹੀਆਂ, ਕਸੀਰ ਕਸੂਰ ਕੁਛ ਨਹੀਂ ਵੜਦਾ ਉਹਦੇ ਵਿੱਚ।
ਕੁਛ ਵੀ ਨਹੀਂ ਹੁੰਦਾ, ਚੱਕਰ ਹੀ ਨਾ ਮੰਨੋ ਜੀ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ, ਫੁੱਲ ਵੈਰਾਈਟੀ ਮਿਲੂਗੀ, ਜਿਹੜੀ ਮਰਜ਼ੀ ਵੈਰਾਈਟੀ ਲੈ ਲਓ ਜੀ।
ਹੂੰ
ਆ ਟਰੈਕ ਸੂਟ ਆ ਬਾਈ, ਆਪਾਂ ਮੇਨ ਪੰਜਾਬ 'ਚ ਮਸ਼ਹੂਰ ਆ ਟਰੈਕ ਸੂਟ, ਪੰਦਰਾਂ ਸੌ ਰੁਪਏ ਤਿੰਨ, ਦੋ ਹਜ਼ਾਰ ਦੇ ਤਿੰਨ, ਪੱਚੀ ਸੌ ਤਿੰਨ, ਅੰਦਰ ਨੈਟ ਲੱਗੀ ਹੋਈ ਆ ਵੀਰੇ, ਮਾਈਨਸ ਡਿਗਰੀ 'ਚ ਪਾਉਣ ਵਾਲੇ ਲੈਣੇ ਉਹ ਵੀ ਮਿਲਣਗੇ ਬਾਈ।
ਹੂੰ ਹੂੰ
ਆ ਦੇਖ ਲਓ, ਵਾਟਰਪ੍ਰੂਫ ਮਿਲਣਗੇ, ਠੀਕ ਹੈ ਜੀ।
ਸਸਤੇ ਤੇ ਕੁਆਲਿਟੀ ਵਾਲੇ ਆ।
ਗੱਲਬਾਤ ਆ ਜਾਕਟਾਂ ਨੇ ਬਾਈ ਜੀ ਪੱਚੀ ਸੌ ਰੁਪਏ ਦੀਆਂ ਤਿੰਨ, ਪੂਰੀਆਂ ਓਕੇ ਰਿਪੋਰਟ ਕੁਆਲਟੀਆਂ ਹੋਣਗੀਆਂ ਜੀ, ਫੁੱਲ ਵੈਰਾਈਟੀ ਇਹਦੇ 'ਚ। ਆ ਹੁੱਡੀਆਂ ਮਿਲਣਗੀਆਂ, ਸਵੈਟ ਸ਼ਰਟਾਂ ਮਿਲਣਗੀਆਂ ਹਜ਼ਾਰ ਰੁਪਏ ਦੀਆਂ ਤਿੰਨ, ਮੋਟੀਆਂ ਲੋਰਾਂ, ਕੋਟੀਆਂ।
ਮਤਲਬ ਗਰਮੀ ਦਾ ਸੀਜ਼ਨ, ਗਰਮੀ ਵਾਲਾ ਸਟਾਕ ਤਾਂ ਫੁੱਲ ਹੈਗੇ ਹੈਗਾ, ਨਾਲ ਸਰਦੀ ਵਾਲਾ ਹੀ ਪਿਆ। ਇਹ ਵੀ ਫਰੈਸ਼ ਆ, ਇਹ ਨਾ ਸਮਝ ਲਓ ਵੀ ਹਾਂ ਕੋਈ ਵੈਸੇ ਹੀ ਪਿਆ ਪਹਿਲਾਂ।
ਨਹੀਂ ਨਹੀਂ, ਐਕਸਪੋਰਟ ਦਾ ਮਾਲ ਨਹੀਂ ਹੁੰਦਾ ਜੀ, ਫਰੈਸ਼ ਜਮਾ ਲੁਧਿਆਣੇ ਦੇ, ਦਿੱਲੀ ਦੇ ਵਧੀਆ ਆਰਟੀਕਲ ਹੁੰਦੇ ਜੀ ਸਾਰੇ, ਪਾਣ ਯੋਗ ਕੱਪੜੇ ਹੁੰਦੇ ਜੀ, ਕੋਈ ਕੰਪਲੇਂਟ ਨਹੀਂ ਆਉਂਦੀ ਕਿਸੇ ਪੀਸ ਦੀ ਵੀ।
ਹੂੰ ਹੂੰ ਜੀ ਜੀ। ਤੇ ਦੁਬਾਰਾ ਫੇਰ ਦੱਸ ਦਈਏ ਵੀ ਸ਼ੇਅਰ ਕਰਕੇ ਜਿਹੜਾ ਵੀਡੀਓ ਆਊਗਾ ਤੇ ਉਹਨਾਂ ਨੂੰ ਇੱਕ T-shirt ਫ੍ਰੀ ਆ। ਤੇ ਲੋਕੇਸ਼ਨ ਬਾਈ ਇੱਕ ਵਾਰੀ ਫੇਰ ਦੱਸ ਦਿਓ
ਰਾਮਪੁਰਾ ਫੂਲ ਬਾਈ ਜੀ, ਜ਼ਿਲ੍ਹਾ ਬਠਿੰਡਾ, ਨਜ਼ਦੀਕ ਰੇਲਵੇ ਚੌਂਕੀ, ਬੱਸ ਸਟੈਂਡ ਰੋਡ ਜੀ।
ਜੀ। ਇਨਕੁਆਇਰੀ ਵਾਸਤੇ ਨੰਬਰ ਦਿੱਤਾ ਹੋਇਆ, ਉਹਤੇ ਪੁੱਛ ਗਿੱਛ ਤੁਸੀਂ ਕਰ ਸਕਦੇ ਹੋ ਕਿਹੜੀ ਚੀਜ਼ ਦੀ ਕਰਨੀ ਆ।
ਧੰਨਵਾਦ ਜੀ।
ਜੀ।